ਹਾਂਜੀ ਦੋਸਤੋ, ਸਵਾਗਤ ਹੈ ਆਪਣੇ YouTube channel ਤੇ। ਤੇ ਅੱਜ ਦੀ ਵੀਡੀਓ 'ਚ ਲੈ ਕੇ ਆਇਆ ਜੀ ਸਾਈਜ਼ ਸੋਲਾਂ ਸੱਤ, ਬਹੁਤ ਹੀ ਸੋਹਣਾ ਟਰਾਲਾ ਜੀ। ਵਿੱਡ ਹੈਗਾ ਜੀ ਇਹਦਾ ਢਾਈ ਫੁੱਟ ਦਾ, ਦਸ ਇੰਚ ਦੀ ਚੈਸੀ ਆ ਤੇ ਅੱਠ ਇੰਚ ਦਾ ਗਾਟਾ ਲੱਗਾ ਹੈ ਮੂਹਰੇ ਜੀ। ਬਾਕੀ ਬੈਕ ਬੈਕ ਸਾਈਡ ਤੋਂ ਦੇਖ ਸਕਦੇ, ਬਿਲਕੁਲ ਸਾਫ਼ ਟਰਾਲਾ ਆ। ਪੰਜ ਐਮ ਐਮ ਦਾ ਫਰਸ਼ ਲੱਗਾ ਹੈ ਜੀ, ਦਸ ਗੇਜ ਸਾਈਡ ਆ, ਦਸ ਨਟੀ ਹੱਬਾਂ ਵਾ, ਰੇਲ ਦਾ ਹਿੱਸਾ ਜੀ, ਪੂਰਾ ਹੈਵੀ ਹਿੱਸਾ ਆ, ਹੈਵੀ ਹੱਬਾਂ ਲੱਗੀਆਂ ਹੋਈਆਂ, ਦਸ ਇੰਚ ਚੈਸੀ ਆ ਤੇ ਦਸ ਨਟੀ ਹੱਬ ਆ। ਬਹੁਤ ਹੀ ਸੋਹਣਾ ਟਰਾਲਾ, ਘੱਟ ਰੇਟ 'ਚ ਵਿਕਾਊ ਆ ਜੀ। ਤੇ ਡਿਮਾਂਡ ਹੈਗੀ ਟਰਾਲੇ ਦੀ ਢਾਈ ਲੱਖ, ਬਾਕੀ ਮੌਕੇ ਤੇ ਮਾਣ ਤਾਣ ਕਰ ਦਾਂਗੇ। ਨੰਬਰ ਹੈਗਾ ਜੀ ਅੱਸੀ ਚੁਰੰਜਾ ਅਠਾਸੀ ਚੁਰਾਸੀ ਇਕਵੰਜਾ, ਇਸ ਨੰਬਰਾਂ 'ਤੇ ਕਾਲ ਕਰਕੇ ਟਰਾਲਾ ਦੇਖ ਸਕਦੇ ਜੇ, ਵਿਜ਼ਿਟ ਕਰਕੇ ਟਰਾਲਾ ਖਰੀਦ ਸਕਦੇ ਜੇ। ਬਹੁਤ ਹੀ ਸੋਹਣਾ ਟਰਾਲਾ ਹੈ, ਏਰੀਆ ਹੈਗਾ ਜੀ ਤਰਨ ਤਾਰਨ। ਹੋਰ ਨਵੀਆਂ ਵੀਡੀਓ ਵੇਖਣ ਦੇ ਲਈ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ। ਧੰਨਵਾਦ।